ਇੱਕ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾਣਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਭਲਵਾਨ ਪ੍ਰੀਤ ਤੋਂ ਡਰਦਾ ਕੋਈ ਕੇ ਨੂੰ ਕਹਿੰਦਾ ਮੈਂ ਉਹਦੇ ਪਰ ਖਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀਆਂ ਕਿਤੇ ਤੇ ਠੀਕ ਆ ਮੈਂ ਮੈਚ ਖੇਡਣੇ ਐ ਮੈਂ ਤਾਂ ਆ ਤੁਸੀਂ ਤਮਾਸ਼ਾ ਵੇਂਦੇ ਜੇ ਸਕਾ ਕਪਟੀ ਵੇਖਣੀ ਕਪਟੀ ਖੜਾਓ ਮਾਤਾ ਕਿਵੇਂ ਨਹੀਂ ਚੰਗੇ ਇੱਕ ਤੁਸੀਂ ਰੈਫਰੀਆਂ ਦੇ ਗਲਾ 'ਚ ਪੈ ਜਾਂਦੇ ਜੇ ਪੱਤਾਂ ਵਾਲਿਆਂ ਬੰਦਿਆਂ ਇਹ ਇਹਨੂੰ ਗੇਮ ਰਹਿਣ ਦੋ ਜੇ ਗੇਮ ਹੈ ਗੇਮ ਰਹਿਣ ਦੇ ਕਿਉਂ ਕਰਦੇ ਜਿੱਤਾਂ ਉਹ ਓਨੇ ਮੇਰਾ ਕੀ ਮੜਾ ਕੀਤਾ ਮੈਂ ਉਹਦਾ ਕੀ ਮੜਾ ਕੀਤਾ ਕੀਤਾ ਕਿ ਇਹਨੇ ਮੜਾ ਇੱਥੇ ਮੇਰੇ ਭਰਾ ਕੇਮ ਨੂੰ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੈਂ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਚਤਾਨੀ ਖੇਡਦਾ ਮੇਰਾ ਭਰਾ ਵਾ ਕੇ ਚਿੰਤੂ ਪ੍ਰਿੰਤੂ ਹੈਗਾ ਅੱਜ ਮੈਂ ਕਲੀਅਰ ਕਰਕੇ ਲੱਗਾ ਮੈਂ ਮੇਰਾ ਛੋਟਾ ਵੀ ਮੈਂ ਉਹਦੇ ਪਰ ਕਲੱਬ ਮੈਚ ਨਹੀਂ ਖੇਡਨੇ ਨਾ ਸਾਨੂੰ ਕਮੇਟੀ ਵੀ ਫਿਕਸ ਕਰੇ ਇਹ ਢਣਵਾ ਆ ਦੋ ਮੈਚ ਹੀ ਇੱਕ ਪਾਈ ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰਿੰਟ ਪਰ ਕਲੱਬ ਮੈਚ ਨਹੀਂ ਖੇਡ ਮੇਰਾ ਛੋਟਾ ਵੀਰ ਸਾਡੇ ਵਿੱਚ ਜੋ ਮਰਜ਼ੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦਿੰਦਾ ਕਿ ਮੈਂ ਉਹਦੇ ਪਰ ਕਲੱਬ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫਿਕਸ ਕਰੇ ਵੈਗਤੀ ਦਾ ਖਾਸਾ ਵੈਗਤੀ